ਆਹ ਸਟਾਈਲ ਦੇਖਿਓ ਹੁਣ ਕਿੱਦਾਂ ਲੱਦਣੀ ਆ ਮੱਥੇ ਤੇ। ਇਹ ਆਹ ਪਾ ਲਈ ਮੱਥੇ ਤੇ ਬੋਰੀ, ਐਂ ਜਾਂਦੀ ਆ ਜੀ 20-20 ਇੱਟ ਇੱਕ ਵਾਰ 'ਚ। ਆਹ ਚੱਲਿਆ ਕੋਠੇ ਦੇ ਉੱਪਰ। ਇੱਥੇ ਹੁਣ ਆਪਾਂ ਗੁਰੂ ਸਾਹਿਬ ਦਾ ਕਮਰਾ ਪਾਉਣਾ ਮਹਾਰਾਜ ਦਾ। ਬਈ 1000 ਇੱਟ ਕੋਠੇ ਚਾੜ੍ਹਨੀ ਕੋਈ ਸੌਖੀ ਥੋੜ੍ਹੀ, ਇਸ ਲਈ ਮੈਂ ਕਹਿ ਰਿਹਾ ਸੀ ਸਲੂਟ ਹੀ ਆ ਫਿਰ ਇਹਨਾਂ ਦੀ ਮਿਹਨਤ ਨੂੰ। ਤੇ ਫਿਰ ਆਹ ਵੀਡੀਓ ਬਣਾਉਂਦੇ ਬਣਾਉਂਦੇ ਮੈਨੂੰ ਖਿਆਲ ਆਇਆ ਵੀ ਯਾਰ ਨਿਊਜ਼ੀਲੈਂਡ 'ਚ ਵੀ ਆਪਣੇ ਮੁੰਡੇ ਕਿਹੜਾ ਘੱਟ ਮਿਹਨਤ ਕਰਦੇ ਆ। ਮੈਂ ਵੀ 8 ਦਿਨ ਖੇਤਾਂ 'ਚ ਕੰਮ ਕੀਤਾ ਸੀ, ਜਿੱਦਾਂ ਕੀਵੀ ਪਿਕਿੰਗ ਕਰਦੇ। ਉਸ ਟਾਈਮ ਮੇਰੀ ਕੀਵੀ ਪਿਕਿੰਗ ਦੀ ਜੌਬ ਤਾਂ ਨਹੀਂ ਸੀ, ਵੀ ਛਾਂਟਣ ਦੀ ਜੌਬ ਸੀ, ਹਲਕਾ ਕੰਮ ਸੀ, ਪਰ ਉਹਨਾਂ 8 ਦਿਨਾਂ 'ਚ ਹੀ ਮੇਰੇ ਕੰਨਾਂ ਨੂੰ ਹੱਥ ਲੱਗ ਗਏ ਸੀ ਤੇ ਮੈਂ ਸੋਚਿਆ ਵੀ ਮੈਂ ਨਹੀਂ ਮਜ਼ਦੂਰੀ ਕਰ ਸਕਦਾ ਬਈ, ਮੈਂ ਕਿਉਂ ਮਜ਼ਦੂਰੀ ਕਰਾਂ, ਇੰਨੇ ਪੜ੍ਹ ਲਿਖ ਕੇ ਆਪਾਂ ਮਜ਼ਦੂਰੀ ਕਰਨ ਜੋਗੇ ਹੀ ਆ। ਪਰ ਫਿਰ ਵੀ ਸਲੂਟ ਆ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਆ। ਪਰ ਇਨ ਫਿਊਚਰ ਮੈਂ ਇਹ ਸੋਚ ਰਿਹਾ ਕਿ ਆਪਣੇ ਮੁੰਡਿਆਂ ਲਈ, ਪੰਜਾਬ ਦੇ ਮੁੰਡਿਆਂ ਲਈ ਕੁਝ ਇਹੋ ਜਿਹਾ ਕੰਮ ਅਸੀਂ ਸਟਾਰਟ ਅੱਪ ਦੇਈਏ ਉਹਨਾਂ ਨੂੰ ਕਿ ਉਹਨਾਂ ਨੂੰ ਵਧੀਆ ਪੈਸੇ ਕਮਾ ਸਕਣ, ਆਪਣੀ ਰੋਜ਼ੀ ਰੋਟੀ ਘੱਟੋ ਘੱਟ 30-40 ਹਜ਼ਾਰ ਰੁਪਏ ਮਹੀਨੇ ਦਾ ਕਮਾ ਸਕਣ ਬੜੀ ਖੁਸ਼ੀ ਖੁਸ਼ੀ, ਜਿੱਦਾਂ ਆਪਾਂ ਖਾਣ ਪੀਣ ਵਾਲਾ ਕੰਮ ਕਰਦੇ ਹਾਂ ਉੱਦਾਂ। ਤੇ ਇਸੇ ਚੀਜ਼ ਨੂੰ ਪ੍ਰਮੋਟ ਕਰਨ ਲਈ ਮੈਂ ਆਪਣਾ ਖਾਲਸਾ ਪ੍ਰੋ ਨਾਮ ਦਾ ਨਵਾਂ ਚੈਨਲ ਬਣਾਇਆ ਇੰਸਟਾਗ੍ਰਾਮ ਤੇ, ਤੁਸੀਂ ਉਹਨੂੰ ਵੀ ਫੋਲੋ ਕਰ ਲਓ। ਮੈਂ ਕੋਲੈਬੋਰੇਸ਼ਨ 'ਚ ਵੀਡੀਓ ਪਾ ਦੇਣੀ ਆ, ਸੋ that ਕਿ ਆਪਣੇ ਪੰਜਾਬ ਦੇ ਮੁੰਡੇ ਗੁੜ ਦੀਆਂ ਘਲਾੜੀਆਂ ਛੱਡ ਕੇ ਨਾ ਜਾਣ, ਜਿੱਦਾਂ ਆਪਾਂ ਗਰਮ ਗੁੜ ਦੇ ਨਜ਼ਾਰੇ ਲੈਂਦੇ ਹਾਂ, ਇੱਥੇ ਹੀ ਪੰਜਾਬ 'ਚ ਹੱਸਦੇ ਵਸਦੇ ਰਹਿਣ ਤੇ ਨਜ਼ਾਰੇ ਲੈਣ।